ਆਪਣੇ ਡਰ ਨੂੰ ਤਾਕਤ ਵਿੱਚ ਬਦਲੋ। ਡਰ ਇੱਕ ਅਜਿਹੀ ਭਾਵਨਾ ਹੈ ਜੋ ਹਰ ਇਨਸਾਨ ਦੇ ਜੀਵਨ ਵਿੱਚ ਕਦੇ ਨਾ ਕਦੇ ਜ਼ਰੂਰ ਆਉਂਦੀ ਹੈ। ਇਹ ਸਾਨੂੰ ਚੁਣੌਤੀ ਦਿੰਦਾ ਹੈ, ਸਾਨੂੰ ਪਿੱਛੇ ਖਿੱਚਦਾ ਹੈ ਅਤੇ ਕਦੇ-ਕਦੇ ਸਾਡੀ ਸਭ ਤੋਂ ਵੱਡੀ ਰੁਕਾਵਟ ਬਣ ਜਾਂਦਾ ਹੈ। ਪਰ ਕੀ ਤੁਸੀਂ ਕਦੇ ਸੋਚਿਆ ਹੈ ਕਿ ਜੇਕਰ ਅਸੀਂ ਆਪਣੇ ਡਰ ਨੂੰ ਆਪਣੀ ਤਾਕਤ ਵਿੱਚ ਬਦਲ ਸਕੀਏ, ਤਾਂ ਜੀਵਨ ਕਿੰਨਾ ਬਦਲ ਸਕਦਾ ਹੈ? ਇਹ ਇੱਕ ਵਿਚਾਰਧਾਰਾ ਹੈ ਜਿਸ ਨੂੰ ਅਪਣਾ ਕੇ ਅਸੀਂ ਆਪਣੇ ਡਰ ਨੂੰ ਸਿਰਫ ਇੱਕ ਔਖ ਨਹੀਂ, ਬਲਕਿ ਇੱਕ ਅਵਸਰ ਦੇ ਰੂਪ ਵਿੱਚ ਦੇਖ ਸਕਦੇ ਹਾਂ। ਇਸ ਵੀਡੀਓ ਵਿੱਚ ਅਸੀਂ ਇਹ ਜਾਣਾਂਗੇ ਕਿ ਕਿਵੇਂ ਆਪਣੇ ਡਰ ਨੂੰ ਤਾਕਤ ਵਿੱਚ ਬਦਲਿਆ ਜਾ ਸਕਦਾ ਹੈ ਅਤੇ ਇਸ ਨੂੰ ਆਪਣੀ ਜ਼ਿੰਦਗੀ ਵਿੱਚ ਲਾਗੂ ਕਰਕੇ ਅਸੀਂ ਕਿਸ ਤਰ੍ਹਾਂ ਆਪਣੀ ਜ਼ਿੰਦਗੀ, ਆਪਣੀ ਦਿਸ਼ਾ ਬਦਲ ਸਕਦੇ ਹਾਂ। ਇੱਕ ਡਰ ਦਾ ਮੂਲ ਕਾਰਨ ਸਮਝੋ। ਹਮੇਸ਼ਾ ਤੋਂ ਡਰ ਦੇ ਪਿੱਛੇ ਕੋਈ ਕਾਰਨ ਹੁੰਦਾ ਹੈ। ਜਦੋਂ ਤੱਕ ਅਸੀਂ ਇਸ ਕਾਰਨ ਨੂੰ ਨਹੀਂ ਸਮਝਦੇ, ਉਦੋਂ ਤੱਕ ਅਸੀਂ ਇਸ ਨੂੰ ਠੀਕ ਤਰ੍ਹਾਂ ਠੀਕ ਨਹੀਂ ਕਰ ਸਕਦੇ, ਦੂਰ ਨਹੀਂ ਕਰ ਸਕਦੇ ਆਪਣੇ ਤੋਂ। ਡਰ ਦਾ ਇੱਕ ਪ੍ਰਮੁੱਖ ਕਾਰਨ ਅਗਿਆਤ ਡਰ ਹੁੰਦਾ ਹੈ। ਜਦੋਂ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਭਵਿੱਖ ਵਿੱਚ ਕੀ ਹੋਵੇਗਾ, ਤਾਂ ਅਸੀਂ ਚਿੰਤਾ ਕਰਦੇ ਹਾਂ। ਇਹ ਡਰ ਸਾਨੂੰ ਸਹੀ ਫੈਸਲੇ ਲੈਣ ਤੋਂ ਰੋਕਦਾ ਹੈ। ਇਸ ਨੂੰ ਕਿਵੇਂ ਠੀਕ ਕਰਨਾ ਹੋਵੇਗਾ? ਇਸ ਦੇ ਲਈ ਸਾਨੂੰ ਸਭ ਤੋਂ ਪਹਿਲਾਂ ਖੁਦ ਨੂੰ ਇਹ ਪੁੱਛਣਾ ਹੋਵੇਗਾ ਕਿ ਅਸੀਂ ਕਿਸ ਗੱਲ ਤੋਂ ਡਰ ਰਹੇ ਹਾਂ, ਕੀ ਇਹ ਡਰ ਵਾਸਤਵਿਕ ਹੈ ਜਾਂ ਫਿਰ ਸਾਡੀ ਸੋਚ ਦੀ ਉਪਜ ਹੈ। ਇਸ ਤੋਂ ਬਾਅਦ ਸਾਨੂੰ ਆਪਣੇ ਡਰ ਨੂੰ ਸਮਝਣ ਵਿੱਚ ਮਦਦ ਮਿਲਦੀ ਹੈ ਅਤੇ ਇਸ ਦਾ ਹੱਲ ਵੀ ਲੱਭਿਆ ਜਾ ਸਕਦਾ ਹੈ। ਲੋਕ ਡਰ ਤੋਂ ਭੱਜਣਾ ਨਹੀਂ, ਸਾਹਮਣਾ ਕਰਨਾ ਸਿੱਖਣ। ਜ਼ਿਆਦਾਤਰ ਲੋਕ ਡਰ ਤੋਂ ਭੱਜਣ ਦੀ ਕੋਸ਼ਿਸ਼ ਕਰਦੇ ਹਨ, ਪਰ ਇਸ ਨਾਲ ਡਰ ਹੋਰ ਵੀ ਵੱਧ ਜਾਂਦਾ ਹੈ। ਡਰ ਦਾ ਸਾਹਮਣਾ ਕਰਨਾ ਹੀ ਸਭ ਤੋਂ ਸਹੀ ਉਪਾਅ ਹੈ। ਜਦੋਂ ਤੁਸੀਂ ਕਿਸੇ ਡਰ ਦਾ ਸਾਹਮਣਾ ਕਰਦੇ ਹੋ, ਤਾਂ ਹੌਲੀ-ਹੌਲੀ ਤੁਹਾਡਾ ਆਤਮ ਵਿਸ਼ਵਾਸ ਵੱਧਦਾ ਹੈ। ਉਦਾਹਰਣ ਦੇ ਤੌਰ 'ਤੇ, ਜੇਕਰ ਕੋਈ ਵਿਅਕਤੀ ਉਚਾਈ ਤੋਂ ਡਰਦਾ ਹੈ, ਤਾਂ ਉਹ ਹਮੇਸ਼ਾ ਉੱਚੀਆਂ ਜਗ੍ਹਾਵਾਂ ਤੋਂ ਬਚਦਾ ਹੈ। ਇਸ ਨਾਲ ਉਸ ਦਾ ਡਰ ਹੋਰ ਵੀ ਮਜ਼ਬੂਤ ਹੋ ਜਾਵੇਗਾ। ਪਰ ਜੇਕਰ ਉਹ ਵਿਅਕਤੀ ਹੌਲੀ-ਹੌਲੀ ਉਚਾਈ 'ਤੇ ਜਾਣ ਦੀ ਆਦਤ ਪਾਵੇ, ਤਾਂ ਉਹ ਹੌਲੀ-ਹੌਲੀ ਇਸ ਡਰ 'ਤੇ ਕਾਬੂ ਪਾ ਸਕਦਾ ਹੈ। ਸਕਾਰਾਤਮਕ ਸੋਚ ਅਪਣਾਓ। ਡਰ ਸਾਡੇ ਮਨ ਦਾ ਇੱਕ ਨੈਗੇਟਿਵ ਭਾਵ ਹੈ। ਜਦੋਂ ਅਸੀਂ ਕਿਸੇ ਚੁਣੌਤੀ ਜਾਂ ਖਤਰੇ ਦਾ ਸਾਹਮਣਾ ਕਰਦੇ ਹਾਂ, ਤਾਂ ਸਾਡਾ ਦਿਮਾਗ ਨੈਗੇਟਿਵ ਪਰਿਣਾਮਾਂ ਦੇ ਬਾਰੇ ਵਿੱਚ ਸੋਚਣ ਲੱਗਦਾ ਹੈ। ਸਾਨੂੰ ਇਸ ਨੂੰ ਬਦਲ ਕੇ ਸਕਾਰਾਤਮਕ ਸੋਚ ਵੱਲ ਵਧਣਾ ਹੋਵੇਗਾ। ਅਭਿਆਸ। ਹਰ ਵਾਰ ਜਦੋਂ ਤੁਹਾਨੂੰ ਕੋਈ ਡਰ ਸਤਾਵੇ, ਤਾਂ ਇਹ ਸੋਚੋ ਕਿ ਇਸ ਦਾ ਸਕਾਰਾਤਮਕ ਪਰਿਣਾਮ ਕੀ ਹੋ ਸਕਦਾ ਹੈ। ਉਦਾਹਰਣ ਦੇ ਤੌਰ 'ਤੇ, ਜੇਕਰ ਤੁਹਾਨੂੰ ਇੰਟਰਵਿਊ ਦੇਣ ਤੋਂ ਡਰ ਲੱਗਦਾ ਹੈ, ਤਾਂ ਸੋਚੋ ਕਿ ਜੇਕਰ ਤੁਸੀਂ ਸਫਲ ਹੋ ਗਏ ਤਾਂ ਤੁਹਾਨੂੰ ਇੱਕ ਬਿਹਤਰੀਨ ਨੌਕਰੀ ਮਿਲੇਗੀ। ਇਹ ਸਕਾਰਾਤਮਕ ਸੋਚ ਤੁਹਾਡੇ ਡਰ ਨੂੰ ਕਮਜ਼ੋਰ ਕਰੇਗੀ ਅਤੇ ਤੁਹਾਨੂੰ ਤਾਕਤ ਦੇਵੇਗੀ। ਆਪਣੇ ਸੁਪਨਿਆਂ 'ਤੇ ਧਿਆਨ ਦੇਵੋ, ਨਾ ਕਿ ਰੁਕਾਵਟਾਂ 'ਤੇ। ਜਦੋਂ ਵੀ ਅਸੀਂ ਕੋਈ ਵੱਡਾ ਸੁਪਨਾ ਦੇਖਦੇ ਹਾਂ, ਤਾਂ ਰਸਤੇ ਵਿੱਚ ਕਈ ਰੁਕਾਵਟਾਂ ਆਉਂਦੀਆਂ ਹਨ। ਇਹਨਾਂ ਰੁਕਾਵਟਾਂ ਦਾ ਨਾਮ ਹੀ ਡਰ ਹੁੰਦਾ ਹੈ।
ਸਾਨੂੰ ਆਪਣੇ ਸੁਪਨਿਆਂ 'ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ, ਨਾ ਕਿ ਉਹਨਾਂ ਡਰਾਵਣੀਆਂ ਰੁਕਾਵਟਾਂ 'ਤੇ। ਅਭਿਆਸ: ਆਪਣੇ ਡਰ ਨੂੰ ਦੂਰ ਕਰਨ ਦੇ ਲਈ ਆਪਣੇ ਲਕਸ਼ ਨੂੰ ਦੇਖੋ। ਜਦੋਂ ਤੁਸੀਂ ਆਪਣੇ ਲਕਸ਼ ਦੇ ਪ੍ਰਤੀ ਜਾਗਰੂਕ ਹੋਵੋਗੇ, ਤਾਂ ਤੁਹਾਡਾ ਮਨ ਡਰ ਤੋਂ ਹਟ ਕੇ ਉਹਨਾਂ ਚੀਜ਼ਾਂ 'ਤੇ ਜਾਵੇਗਾ ਜੋ ਤੁਹਾਨੂੰ ਤੁਹਾਡੇ ਲਕਸ਼ ਤੱਕ ਪਹੁੰਚਾਉਣ ਵਿੱਚ ਮਦਦ ਕਰਨਗੀਆਂ। ਡਰ ਨੂੰ ਇੱਕ ਅਵਸਰ ਦੇ ਰੂਪ ਵਿੱਚ ਦੇਖੋ। ਡਰ ਨੂੰ ਇੱਕ ਰੁਕਾਵਟ ਦੇ ਰੂਪ ਵਿੱਚ ਦੇਖਣ ਦੀ ਬਜਾਏ ਇਸ ਨੂੰ ਇੱਕ ਅਵਸਰ ਦੇ ਰੂਪ ਵਿੱਚ ਦੇਖੋ। ਇਹ ਤੁਹਾਨੂੰ ਇਹ ਸਮਝਣ ਦਾ ਅਵਸਰ ਦਿੰਦਾ ਹੈ ਕਿ ਤੁਸੀਂ ਕਿੱਥੇ ਕਮਜ਼ੋਰ ਹੋ ਅਤੇ ਕਿਸ ਖੇਤਰ ਵਿੱਚ ਤੁਹਾਨੂੰ ਸੁਧਾਰ ਦੀ ਲੋੜ ਹੈ। ਸਮਾਧਾਨ: ਜੇਕਰ ਤੁਸੀਂ ਕਿਸੇ ਵੀ ਚੀਜ਼ ਨੂੰ ਕਰਨ ਤੋਂ ਡਰਦੇ ਹੋ, ਤਾਂ ਇਸ ਨੂੰ ਇਸ ਰੂਪ ਵਿੱਚ ਦੇਖੋ ਕਿ ਇਹ ਤੁਹਾਡੇ ਵਿਕਾਸ ਦਾ ਮੌਕਾ ਹੈ। ਇਸ ਨਾਲ ਤੁਸੀਂ ਨਾ ਕੇਵਲ ਆਪਣੇ ਡਰ 'ਤੇ ਕਾਬੂ ਪਾਵੋਗੇ, ਬਲਕਿ ਇੱਕ ਨਵੀਂ ਸ਼ਮਤਾ ਵੀ ਵਿਕਸਿਤ ਕਰੋਗੇ। ਡਰ ਤੋਂ ਸਿੱਖੋ। ਡਰ ਸਾਨੂੰ ਬਹੁਤ ਕੁਝ ਸਿਖਾਉਂਦਾ ਹੈ। ਜਦੋਂ ਅਸੀਂ ਡਰ ਦਾ ਸਾਹਮਣਾ ਕਰਦੇ ਹਾਂ, ਤਾਂ ਸਾਨੂੰ ਖੁਦ ਦੇ ਬਾਰੇ ਵਿੱਚ ਬਹੁਤ ਸਾਰੀਆਂ ਨਵੀਆਂ ਗੱਲਾਂ ਪਤਾ ਲੱਗਦੀਆਂ ਹਨ। ਇਹ ਸਾਨੂੰ ਦੱਸਦਾ ਹੈ ਕਿ ਅਸੀਂ ਕਿਹਨਾਂ ਚੀਜ਼ਾਂ ਨਾਲ ਕਮਜ਼ੋਰ ਮਹਿਸੂਸ ਕਰਦੇ ਹਾਂ ਅਤੇ ਕਿਸ ਤਰ੍ਹਾਂ ਅਸੀਂ ਉਹਨਾਂ ਨੂੰ ਸੁਧਾਰ ਸਕਦੇ ਹਾਂ। ਅਭਿਆਸ: ਆਪਣੇ ਜੀਵਨ ਦੇ ਉਹਨਾਂ ਪਲਾਂ ਨੂੰ ਦੇਖੋ ਜਦੋਂ ਤੁਸੀਂ ਡਰ ਦਾ ਸਾਹਮਣਾ ਕੀਤਾ ਹੋਵੇ ਅਤੇ ਉਸ ਤੋਂ ਕੁਝ ਸਿੱਖਿਆ ਹੋਵੇ। ਇਸ ਤਰ੍ਹਾਂ ਦੇ ਅਨੁਭਵਾਂ ਨੂੰ ਯਾਦ ਰੱਖੋ ਅਤੇ ਉਹਨਾਂ ਤੋਂ ਸਿੱਖੋ ਕਿ ਤੁਸੀਂ ਕਿਵੇਂ ਆਪਣੇ ਡਰ ਨੂੰ ਭਵਿੱਖ ਵਿੱਚ ਇੱਕ ਮਜ਼ਬੂਤ ਤਾਕਤ ਵਿੱਚ ਬਦਲ ਸਕਦੇ ਹੋ। ਡਰ ਨੂੰ ਛੋਟੇ ਕਦਮਾਂ ਵਿੱਚ ਮਾਪ ਦਿਓ। ਕਿਸੇ ਵੱਡੇ ਡਰ ਨੂੰ ਇੱਕ ਵਾਰ ਵਿੱਚ ਜਿੱਤਣਾ ਮੁਸ਼ਕਲ ਹੋ ਸਕਦਾ ਹੈ, ਪਰ ਛੋਟੇ-ਛੋਟੇ ਕਦਮਾਂ ਨਾਲ ਅਸੀਂ ਇਸ ਨੂੰ ਹੌਲੀ-ਹੌਲੀ ਮਾਤ ਦੇ ਸਕਦੇ ਹਾਂ। ਉਦਾਹਰਣ, ਜੇਕਰ ਤੁਹਾਨੂੰ ਪਬਲਿਕ ਸਪੀਕਿੰਗ ਦਾ ਡਰ ਹੈ, ਤਾਂ ਪਹਿਲਾਂ ਛੋਟੇ-ਛੋਟੇ ਸਮੂਹਾਂ ਵਿੱਚ ਬੋਲਣ ਦੀ ਕੋਸ਼ਿਸ਼ ਕਰੋ। ਜਦੋਂ ਤੁਸੀਂ ਛੋਟੇ-ਛੋਟੇ ਲਕਸ਼ਾਂ ਨੂੰ ਪਾਉਂਦੇ ਹੋ, ਤਾਂ ਵੱਡੇ-ਵੱਡੇ ਡਰ 'ਤੇ ਵੀ ਜਿੱਤ ਪ੍ਰਾਪਤ ਕਰਨਾ ਆਸਾਨ ਹੋ ਜਾਂਦਾ ਹੈ। ਆਤਮ ਵਿਸ਼ਵਾਸ ਦਾ ਨਿਰਮਾਣ ਕਰੋ। ਡਰ ਦਾ ਸਭ ਤੋਂ ਵੱਡਾ ਦੁਸ਼ਮਣ ਆਤਮ ਵਿਸ਼ਵਾਸ ਹੈ। ਜਦੋਂ ਤੁਹਾਡੇ ਕੋਲ ਆਤਮ ਵਿਸ਼ਵਾਸ ਹੁੰਦਾ ਹੈ, ਤਾਂ ਡਰ ਆਪਣੇ ਆਪ ਖਤਮ ਹੋ ਜਾਂਦਾ ਹੈ। ਅਭਿਆਸ: ਆਪਣੇ ਆਪ 'ਤੇ ਵਿਸ਼ਵਾਸ ਕਰਨਾ ਸਿੱਖੋ। ਇਹ ਮੰਨੋ ਕਿ ਤੁਸੀਂ ਕਿਸੇ ਵੀ ਸਥਿਤੀ ਨਾਲ ਨਿਪਟ ਸਕਦੇ ਹੋ। ਆਪਣੀਆਂ ਪਿਛਲੀਆਂ ਸਫਲਤਾਵਾਂ ਨੂੰ ਯਾਦ ਕਰੋ ਅਤੇ ਉਹਨਾਂ ਤੋਂ ਪ੍ਰੇਰਨਾ ਲਵੋ। ਹਰ ਛੋਟੀ ਸਫਲਤਾ ਨਾਲ ਆਤਮ ਵਿਸ਼ਵਾਸ ਵੱਧਦਾ ਹੈ ਅਤੇ ਡਰ ਖਤਮ ਹੁੰਦਾ ਹੈ। ਯੋਗ ਅਤੇ ਧਿਆਨ ਦਾ ਸਹਾਰਾ ਲਵੋ। ਮਨ ਦੀ ਸ਼ਾਂਤੀ ਅਤੇ ਆਤਮ ਨਿਯੰਤਰਣ ਨਾਲ ਡਰ 'ਤੇ ਕਾਬੂ ਪਾਇਆ ਜਾ ਸਕਦਾ ਹੈ। ਯੋਗ ਅਤੇ ਧਿਆਨ ਮਾਨਸਿਕ ਸ਼ਾਂਤੀ ਪ੍ਰਦਾਨ ਕਰਦੇ ਹਨ, ਜੋ ਡਰ ਨਾਲ ਨਿਪਟਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਉਂਦੇ ਹਨ। ਅਭਿਆਸ: ਹਰ ਰੋਜ਼ ਕੁਝ ਮਿੰਟ ਧਿਆਨ ਕਰਨ ਨਾਲ ਤੁਸੀਂ ਆਪਣੇ ਡਰ ਨੂੰ ਵਧੀਆ ਢੰਗ ਨਾਲ ਨਿਯੰਤਰਣ ਕਰ ਸਕੋਗੇ। ਇਸ ਤੋਂ ਇਲਾਵਾ ਯੋਗ ਨਾਲ ਮਾਨਸਿਕ ਅਤੇ ਸਰੀਰਕ ਤਾਕਤ ਵੱਧਦੀ ਹੈ, ਜਿਸ ਨਾਲ ਡਰ ਦਾ ਸਾਹਮਣਾ ਕਰਨਾ ਸੌਖਾ ਹੋ ਜਾਂਦਾ ਹੈ। ਸਮੇਂ ਦਾ ਸਹੀ ਇਸਤੇਮਾਲ ਕਰੋ। ਡਰ ਉਦੋਂ ਹੋਰ ਵੱਧਦਾ ਹੈ ਜਦੋਂ ਅਸੀਂ ਅਨਿਸ਼ਚਿਤ ਸਮੇਂ ਵਿੱਚ ਖੁਦ ਨੂੰ ਉਲਝਾ ਲੈਂਦੇ ਹਾਂ। ਸਾਨੂੰ ਆਪਣੇ ਸਮੇਂ ਦਾ ਠੀਕ ਇਸਤੇਮਾਲ ਕਰਕੇ ਡਰ 'ਤੇ ਕਾਬੂ ਪਾਉਣਾ ਹੋਵੇਗਾ।
ਹੱਲ: ਆਪਣੇ ਦਿਨ ਦੀ ਸ਼ੁਰੂਆਤ ਠੀਕ ਕਰੋ, ਸਹੀ ਸਮੇਂ 'ਤੇ ਕੰਮ ਕਰੋ ਅਤੇ ਆਪਣੇ ਦਿਨ ਨੂੰ ਪ੍ਰੋਡਕਟਿਵ ਬਣਾਓ। ਇਸ ਨਾਲ ਨਾ ਕੇਵਲ ਤੁਹਾਡਾ ਧਿਆਨ ਵਟੇਗਾ, ਬਲਕਿ ਤੁਹਾਡਾ ਆਤਮ ਵਿਸ਼ਵਾਸ ਵੀ ਵਧੇਗਾ ਤੇ ਡਰ ਖਤਮ ਹੋਵੇਗਾ। ਡਰ ਨੂੰ ਤਾਕਤ ਵਿੱਚ ਬਦਲਣ ਦੀ ਪ੍ਰਕਿਰਿਆ ਇੱਕ ਮਾਨਸਿਕ ਅਤੇ ਭਾਵਨਾਤਮਕ ਪ੍ਰਕਿਰਿਆ ਹੈ। ਇਹ ਕੋਈ ਇੱਕ ਦਿਨ ਵਿੱਚ ਨਹੀਂ ਹੋ ਸਕਦਾ, ਬਲਕਿ ਸਮੇਂ ਅਤੇ ਧੀਰਜ ਨਾਲ ਸੰਭਵ ਹੁੰਦਾ ਹੈ। ਪਰ ਜੇਕਰ ਅਸੀਂ ਆਪਣੇ ਡਰ ਦਾ ਸਹੀ ਤਰੀਕੇ ਨਾਲ ਸਾਹਮਣਾ ਕਰੀਏ, ਉਸ ਨੂੰ ਸਮਝੀਏ ਅਤੇ ਉਸ ਦੇ ਨਾਲ ਕੰਮ ਕਰੀਏ, ਤਾਂ ਉਹ ਸਾਡੀ ਸਭ ਤੋਂ ਵੱਡੀ ਤਾਕਤ ਬਣ ਸਕਦਾ ਹੈ। ਧੰਨਵਾਦ। ਜੇਕਰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ।